ਬੇਸ਼ੱਕ ਪੈਰ ਸਾਡੇ ਹਨ, ਮਾਲਕ ਸਾਡੇ ਸਿਰ ਦੇ ਉੱਤੇ ਸੁਭਾਏਮਾਨ ਹੋ ਕੇ ਸਾਡੇ ਘਰਾਂ ਵਿੱਚ ਜਾਂਦੇ ਨੇ। ਫਿਰ ਸਵਾਲ ਪੈਦਾ ਹੁੰਦਾ ਮਨ ਦੇ ਅੰਦਰ, ਗੁਰੂ ਦੇ ਚਰਨ ਕੀ ਨੇ? ਗੁਰੂ ਦੇ ਚਰਨ ਨੇ ਗੁਰੂ ਦਾ ਸ਼ਬਦ, ਤੇ ਗੁਰੂ ਦੇ ਸ਼ਬਦਾਂ ਵਿੱਚੋਂ ਨਿਕਲੀ ਹੋਈ ਜਿਹੜੀ ਵਿਚਾਰ ਹੈ ਉਹ ਗੁਰੂ ਦੀ ਚਰਨ ਧੂੜ ਹੈ। ਆਈ ਗੱਲ ਸਮਝ ਜੀ? ਗੁਰੂ ਦੇ ਸ਼ਬਦ ਸਾਡੇ ਵਾਸਤੇ ਗੁਰੂ ਦੇ ਚਰਨ ਨੇ। ਗੁਰੂ ਦੇ ਸ਼ਬਦਾਂ ਵਿੱਚੋਂ ਨਿਕਲੀ ਹੋਈ ਪਾਵਨ ਬਾਣੀ ਦੀ ਵਿਚਾਰ ਸਾਡੇ ਵਾਸਤੇ ਇਹ ਚਰਨ ਧੂੜ ਹੈ। ਮਾਲਕ ਜੀ, ਉਹ ਤੁਹਾਡੀ ਬਾਣੀ ਦੀ ਨਿਕਲੀ ਹੋਈ ਵਿਚਾਰਾਂ ਦੀ ਜਿਹੜੀ ਚਰਨ ਧੂੜ ਹੈ ਸਾਡੇ ਮਸਤਕ ਨੂੰ ਕਿਤੇ ਲੱਗਦੇ, ਸਾਡੇ ਮਸਤਕ ਦੇ ਭਾਗ ਜਾਗ ਜਾਣ। ਜਿਹੜੀ ਅਸੀਂ ਕੱਲ੍ਹ ਵਿਚਾਰ ਕੀਤੀ ਸੀ ਨਾ ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਦੀ, ਇੱਕ ਸਾਖੀਆਂ ਮੈਂ ਪਹਿਲਾਂ ਬਹੁਤ ਜ਼ਿਕਰ ਕੀਤਾ ਕਿ ਇਹ ਮਿਲਾਵਟ ਬੜੀ ਹੋਈ ਇਤਿਹਾਸ ਦੇ ਨਾਲ। ਉਹਨਾਂ ਲੋਕਾਂ ਨੇ ਕੀਤੀ ਜਿਹੜੇ ਬਾਬਿਆਂ ਦੇ ਚਰਨ ਧੂੜ ਨੂੰ ਬੜਾ ਪ੍ਰਮੋਟ ਕਰਦੇ ਨੇ। ਤੇ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਇੱਥੇ ਥੋੜੀ ਗਲਤ ਵਿਚਾਰ ਹੋਈ। ਮੈਂ ਕਿਹਾ ਕੀ? ਕਹਿੰਦੇ ਭਾਈ ਸ਼ਹਿਬਾਜ਼ ਸਿੰਘ ਸ਼ਹੀਦ ਨਹੀਂ ਸੀ ਹੋਏ। ਮੈਂ ਕਿਹਾ ਫਿਰ? ਕਹਿੰਦੇ ਭਾਈ ਸ਼ਹਿਬਾਜ਼ ਸਿੰਘ ਨੂੰ ਚਰਖੜੀ ਤੋਂ ਉਤਾਰਿਆ ਗਿਆ, ਭਾਈ ਸੁਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਨੂੰ ਵੱਖਰਾ ਕੀਤਾ ਗਿਆ, ਤੇ ਵੱਖਰਾ ਕਰਕੇ ਭਾਈ ਸੁਬੇਗ ਸਿੰਘ ਨੂੰ ਕਹਿਣ ਲੱਗੇ, ਕਹਿੰਦੇ ਤੇਰਾ ਪੁੱਤ ਜਿਹੜਾ ਹੈ ਨਾ ਉਹ ਮੰਨ ਗਿਆ ਸਭ ਕੁਝ, ਉਹ ਸਭ ਕੁਝ ਮੰਨ ਗਿਆ ਕਿ ਮੈਂ ਮੁਸਲਮਾਨ ਬਣ ਜਾਵਾਂਗਾ, ਮੈਂ ਕਾਜੀ ਦੀ ਧੀ ਨਾਲ ਨਿਕਾਹ ਵੀ ਕਰਾ ਲਿਆਂਗਾ। ਤੇ ਭਾਈ ਸੁਬੇਗ ਸਿੰਘ ਕਹਿਣ ਲੱਗਾ, ਕਹਿੰਦਾ ਇਸ ਤਰ੍ਹਾਂ ਨਹੀਂ ਹੋ ਸਕਦਾ, ਕਹਿੰਦਾ ਮੇਰੇ ਸਾਹਮਣੇ ਲੈ ਕੇ ਆਓ। ਕਹਿੰਦੇ ਉਹਨੇ ਕੀ ਕੀਤਾ, ਭਾਈ ਸੁਬੇਗ ਸਿੰਘ ਨੇ ਆਪਣੇ ਪੈਰਾਂ ਦੀ ਧੂੜ ਲਾਹ ਕੇ ਤੇ ਕਹਿੰਦੇ ਸ਼ਹਿਬਾਜ਼ ਸਿੰਘ ਦੇ ਮੱਥੇ ਦੇ ਉੱਤੇ ਲਾਈ, ਕਹਿੰਦੇ ਹੁਣ ਪੁੱਛੋ ਇਹਨੂੰ। ਤੇ ਭਾਈ ਕਹਿੰਦੇ ਸ਼ਹਿਬਾਜ਼ ਸਿੰਘ ਫਿਰ ਮੁੱਕਰ ਗਏ ਕਿ ਨਹੀਂ ਨਹੀਂ ਮੈਂ ਨਹੀਂ ਮੰਨਿਆ। ਹੁਣ ਦੇਖੋ ਕਿ ਇਹ ਕਿਤੇ ਨਾ ਕਿਤੇ ਭਾਈ ਗੁਰੂ ਕੀ ਬਾਣੀ ਦੀ ਵਿਚਾਰ ਕੇ ਥੱਲੇ ਤੇ ਨਹੀਂ ਰਹਿ ਗਈ, ਜਿਹੜੀ ਚਰਨ ਧੂੜ ਹੈ ਉਹ ਉੱਤੇ ਹੋ ਗਈ। ਤੇ ਇਹ ਗੁਰੂ ਦੀ ਬਾਣੀ ਦੀ ਵਿਚਾਰ ਜਿਹੜੀ ਸੁਬੇਗ ਸਿੰਘ ਨੇ ਗੁਰੂ ਕੀ ਬਾਣੀ ਦਾ ਉਪਦੇਸ਼, ਗੁਰੂ ਦੀ ਬਾਣੀ ਦਾ ਇਤਿਹਾਸ, ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਦੇਵ ਦੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਜਿਹੜੀਆਂ ਸ਼ਹਿਬਾਜ਼ ਸਿੰਘ ਨੂੰ ਸੁਣਾਈਆਂ ਸਨ, ਮਤਲਬ ਸਾਰੀਆਂ ਗਲਤ ਹੋ ਗਈਆਂ। ਉਹ ਚਰਨ ਧੂੜ ਜਿਹੜੀ ਹੈ ਸੰਤਾਂ ਦੀ ਉਹ ਮੱਥੇ ਨੂੰ ਲੱਗ ਗਈ ਤੇ ਉਹ ਸਭ ਕੁਝ ਬਦਲ ਗਿਆ। ਇਹ ਚੀਜ਼ ਜਿਹੜੀ ਹੈ ਸਾਡੇ ਨਾਲ ਮਿਲਾਵਟ ਕੀਤੀ ਗਈ ਹੈ। ਇਹ ਉਹਨਾਂ ਲੋਕਾਂ ਨੇ ਕੀਤੀ ਜਿਹੜੇ ਕਹਿੰਦੇ ਸੀ ਇਹ ਸੰਤਾਂ ਦੀ ਚਰਨ ਧੂੜ ਮੱਥੇ ਨਾਲ ਲਾਉਣਾ ਹੋ ਜਾਂਦਾ ਹੈ। ਬੜੀਆਂ ਬਾਬੇ ਨੇ ਪੈਕਟਾਂ 'ਚ ਪਾ ਪਾ ਚਰਨ ਧੂੜਾਂ ਮਿਲਦੀਆਂ ਨੇ। ਇੱਥੋਂ ਅਵੋਇਡ ਕਰੀਏ ਆਪਣੇ ਆਪ ਨੂੰ। ਖੈਰ ਮਾਲਕ ਆਖਣ ਲੱਗੇ, ਤੋ ਮਿਲੀਏ ਗੁਰ ਕਿਰਪਾਨ ਮੇਰੇ ਮਨਾ, ਗੁਰੂ ਦੀ ਕਿਰਪਾ ਦੇ ਨਾਲ ਹੀ ਉਸ ਪਰਮਾਤਮਾ ਨੂੰ ਮਿਲ ਸਕਦਾ। ਟੂਟੇ ਅਨ ਭਰਾਨ, ਤੇਰੇ ਮਨ ਦੇ ਅਨੇਕਾਂ ਭਰਮ ਜਿਹੜੇ ਹਨ ਉਹ ਟੁੱਟ ਜਾਣਗੇ। ਰਵਿਓ ਸਰਬ ਥਾਨ, ਹਾਂ ਸਾਰੀਆਂ ਜਗ੍ਹਾ ਦੇ ਉੱਤੇ ਪਰਮਾਤਮਾ ਨੂੰ ਰਵਿਆ ਹੋਇਆ ਤੂੰ ਦੇਖੇਂਗਾ। ਲਹਿਓ ਜਮ ਭਿਆਨ, ਤੇਰੇ ਮਨ ਦੇ ਉੱਤੋਂ ਜਮਾਂ ਦਾ, ਮੌਤ ਦਾ ਡਰ ਜਿਹੜਾ ਹੈ ਮਾਲਕ ਆਖਣਗੇ ਲੱਥ ਜਾਏਗਾ। ਪਾਇਓ ਪੇੜ ਥਾਨ ਹਾਂ, ਸੰਸਾਰ ਰੁੱਖ ਦੇ ਮੁੱਢ ਹਰੀ ਦੇ ਚਰਨਾਂ ਵਿੱਚ ਮਾਲਕ ਆਖਣ ਲੱਗੇ ਤੈਨੂੰ ਇਹ ਜਗ੍ਹਾ, ਇਹ ਥਾਂ ਜਿਹੜੀ ਹੈ ਪ੍ਰਾਪਤ ਹੋਏਗੀ, ਟਿਕਾਣਾ ਮਿਲ ਜਾਏਗਾ। ਤੋ ਚੂਕੀ ਸਗਲ ਕਾਨ, ਤੇਰੀਆਂ ਸਾਰੀਆਂ ਜਿਹੜੀਆਂ ਝੂਠੀਆਂ ਮੁਥਾਜੀਆਂ ਲੋਕਾਂ ਦੀਆਂ ਲੈ ਰਹੇ ਹੈ, ਮਾਲਕ ਆਖਣਗੇ ਸਾਰੀਆਂ ਇਹ ਕਾਨ ਮੁਥਾਜੀਆਂ ਟੁੱਟ ਜਾਣਗੀਆਂ। ਲਹਿਣੇ ਜਿਸ ਮਥਾਨ, ਜਿਹਦੇ ਮੱਥੇ ਦੇ ਉੱਤੇ ਪਰਮਾਤਮਾ ਦੀ ਇਹ ਕਿਰਪਾ ਦੇ, ਗੁਰੂ ਦੇ ਸ਼ਬਦ ਦੇ ਮਾਲਕ ਆਖਣਗੇ ਭਾਗ ਜਾਗ ਜਾਂਦੇ ਹਨ। ਮਾਲਕ ਆਖਣ ਭੈ ਪਾਵਕ ਪਾਰ ਪ੍ਰਾਨ ਹਾਂ, ਉਹ ਵਿਕਾਰਾਂ ਦੀ ਅੱਗ ਤੋਂ ਉਹ ਬਾਹਰ ਨਿਕਲਦਾ ਹੈ। ਨਿਜ ਘਰ ਤਿਸੈ ਥਾਨ ਹਾਂ, ਉਹਨੂੰ ਇੱਕ ਆਪਣੇ ਅੰਤਰ ਆਤਮੇ ਇੱਕ ਟਿਕਾਣਾ ਮਿਲ ਜਾਂਦਾ ਹੈ। ਨਿਜ ਘਰ ਹਰ ਰਸ ਰਸੈ ਮਾਨ ਹਾਂ, ਉਹ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਲੀਨ ਰਹਿੰਦਾ ਹੈ। ਹੁਣ ਹੋਰ ਸਾਰੇ ਦੁਨੀਆ ਦੇ ਰਸ ਜਿਹੜੇ ਹਨ ਉਹ ਵਿਸਰ ਜਾਂਦੇ ਹਨ। ਲਾਥੀ ਤਿਸ ਭੁਖਾਨ ਹਾਂ, ਉਹਦੇ ਮਨ ਦੇ ਵਿੱਚੋਂ ਤ੍ਰਿਸ਼ਨਾ ਦੇ ਜਿਹੜੇ ਇਹ ਭੁੱਖ ਹੈ ਉਹ ਮਿਟ ਜਾਂਦੀ ਹੈ। ਨਾਨਕ ਸਹਿਜ ਸਮਾਇਓ ਰੇ ਮਨਾ, ਹੇ ਨਾਨਕ ਆਖਦਾ ਮੇਰੇ ਮਨਾ, ਉਹ ਸਦਾ ਆਤਮਿਕ ਅਡੋਲਤਾ ਦੇ ਵਿੱਚ ਰਹਿੰਦੇ ਹਨ। ਗੁਰਦੇਵ ਕਿਰਪਾ ਕਰਨ, ਮਿਹਰਾਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।